ਗੁਰੂ ਪਿਆਰਿਓ, ਭਾਈ ਸਾਹਿਬ ਭਾਈ ਮਰਦਾਨਾ ਜੀ ਇਕੱਲੇ ਰਬਾਬੀ ਨਹੀਂ ਸਨ। ਇੱਕ ਮੇਰਾ ਮਿੱਤਰ ਹੈ ਗੁਰਸਿਮਰਨ ਸਿੰਘ, ਉਸ ਵੀਰ ਨੇ ਮੈਨੂੰ ਇੱਕ ਕਿਤਾਬ ਦਿੱਤੀ ਹੈ। ਕਿਤਾਬ ਹੈ ਬੋਲ ਮਰਦਾਨਿਆਂ, ਲੇਖਕ ਨੇ ਜਸਵੀਰ ਮੰਡ ਜੀ। ਹੱਥ ਜੋੜ ਕੇ ਬੇਨਤੀ ਹੈ ਜੀ, ਉਹ ਕਿਤਾਬ ਜ਼ਰੂਰ ਪੜ੍ਹਿਓ। ਜਿਵੇਂ ਜਿਵੇਂ ਤੁਸੀਂ ਉਸ ਕਿਤਾਬ ਨੂੰ ਪੜ੍ਹੋਗੇ ਨਾ, ਅੰਦਰੋਂ ਬਲਬਲੇ ਉੱਠਣਗੇ, ਅੰਦਰੋਂ ਅਹਿਸਾਸ ਜਾਗੇਗਾ ਕਿ ਮੈਂ ਵੀ ਭਾਈ ਮਰਦਾਨਾ ਬਣਨਾ। ਆਖੋ ਸਤਨਾਮ। ਮੈਂ ਵੀ ਭਾਈ ਮਰਦਾਨਾ ਬਣਨਾ ਚਾਹੁੰਦਾ। ਇਹ ਤੁਹਾਡੇ ਅੰਦਰੋਂ ਤਰੰਗਾਂ ਉੱਠਣਗੀਆਂ। ਕਿਉਂ? ਕਿਉਂਕਿ ਭਾਈ ਮਰਦਾਨੇ ਵਰਗਾ ਗੁਰੂ ਨਾਨਕ ਨੂੰ ਮੁੜ ਕੇ ਮਿੱਤਰ ਨਹੀਂ ਮਿਲਿਆ, ਤੇ ਗੁਰੂ ਨਾਨਕ ਨੂੰ ਤਾਂ ਐਸੇ ਮਿੱਤਰ ਚਾਹੀਦੇ ਨੇ ਨਾ। ਹੋ ਸਕਦਾ ਕਿ ਸਾਡੇ ਵਿੱਚ ਉਹ ਅਹਿਸਾਸ ਜਾਗ ਜਾਣ, ਇਸ ਕਰਕੇ ਮੈਂ ਕਹਿਣਾ ਵੀ ਉਹ ਕਿਤਾਬ ਜ਼ਰੂਰ ਪੜ੍ਹਿਓ। ਇਸੇ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਕਿ ਭਾਈ ਮਰਦਾਨਾ ਜੀ ਇਕੱਲੇ ਰਬਾਬੀ ਨਹੀਂ ਸਨ। ਜਦੋਂ ਗੁਰੂ ਨਾਨਕ ਮਹਾਰਾਜ ਆਖਦੇ ਸਨ, ਉਹ ਮਰਦਾਨਿਆਂ, ਇਲਾਹੀ ਬਾਣੀ ਆਈ ਹੈ, ਦਰਗਾਹ ਤੋਂ ਬਾਣੀ ਆਈ ਹੈ, ਚੁੱਕ ਰਬਾਬ ਤੇ ਗਾਈਏ। ਭਾਈ ਮਰਦਾਨਾ ਰਬਾਬ ਚੁੱਕਦਾ ਸੀ ਤੇ ਬਾਣੀ ਗਾਉਂਦਾ ਸੀ। ਭਾਈ ਮਰਦਾਨਾ ਇਕੱਲਾ ਰਬਾਬੀ ਨਹੀਂ ਸੀ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਦਰਗਾਹ ਤੋਂ ਬਾਣੀ ਲੈ ਕੇ ਆਉਣ ਵਾਲਾ ਗੁਰੂ ਨਾਨਕ ਦਾ ਸਾਥੀ ਵੀ ਸੀ। ਆਖੋ ਸਤਨਾਮ। ਦਰਗਾਹੀ ਬਾਣੀ ਲਿਆਉਣ ਵਾਲਾ ਵੀ ਸ਼ਖਸ ਸੀ। ਜੇ ਭਾਈ ਮਰਦਾਨਾ ਗੁਰੂ ਨਾਨਕ ਦੇ ਨਾਲ ਸੀ, ਗੁਰੂ ਨਾਨਕ ਮਹਾਰਾਜ ਕਹਿੰਦੇ ਸੀ, ਮਰਦਾਨਿਆਂ ਰਬਾਬ ਚੁੱਕ, ਤੇ ਗੁਰੂ ਨਾਨਕ ਮਹਾਰਾਜ ਦੇ ਨਾਲ ਰਿਹਾ ਮਰਦਾਨਾ, ਰਬਾਬ ਤੇ ਉਹ ਦਰਗਾਹੀ ਬਾਣੀ ਗਾਉਂਦਾ ਸੀ। ਬਾਣੀ ਲਿਆਉਣ ਵਾਲਾ ਭਾਈ ਮਰਦਾਨਾ ਇਕੱਲਾ ਰਬਾਬੀ ਨਹੀਂ ਸੀ, ਮਿੱਤਰਤਾ ਦੀ ਮਿਸਾਲ ਸੀ ਭਾਈ ਮਰਦਾਨਾ। ਦੁਨੀਆ ਦੇ ਉੱਤੇ ਮਿੱਤਰਾਂ ਦੀ ਤੁਸੀਂ ਸੂਚੀ ਕੱਢ ਲਵੋ, ਲਿਸਟ ਕੱਢ ਲਵੋ, ਜੇ ਮਿੱਤਰ ਦੀ ਮਿਸਾਲ ਮਿਲੇਗੀ ਦੁਨੀਆ 'ਤੇ ਸਭ ਤੋਂ ਵੱਡੀ, ਤਾਂ ਉਹ ਗੁਰੂ ਨਾਨਕ ਤੇ ਭਾਈ ਮਰਦਾਨਾ ਜੀ ਦੀ ਮਿਲੇਗੀ। ਭਾਈ ਮਰਦਾਨਾ ਕੱਲਾ ਰਬਾਬੀ ਥੋੜ੍ਹੀ ਸੀ। ਤਾਈਓ ਆਖਿਆ ਨਾ ਗੁਰਜੀਤ ਵੈਰੋਂਵਾਲ ਨੇ, ਦੁਨੀਆ ਵਾਲਿਓ ਇੱਕ ਵਾਰੀ ਆ ਰੂਪ ਦੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਇਸ ਸ਼ੂਦਰ ਕਹਿ ਦੁਰਕਾਰੇ ਨੂੰ ਜਾ ਬਾਬਾ ਗਲ ਨਾਲ ਲਾਉਂਦਾ ਏ।
ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਮਰਦਾਨੇ ਵਰਗਾ ਯਾਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਐਸੀ ਮਿੱਤਰਤਾ ਦੀ ਮਿਸਾਲ ਸੀ। ਸਾਰੀ ਉਮਰ ਗੁਰੂ ਨਾਨਕ ਦੇ ਨਾਲ ਲੰਘਾਈ ਹੈ, ਇੱਕ ਪਲ ਵੀ ਆਪਣੇ ਆਪ ਨੂੰ ਗੁਰੂ ਨਾਨਕ ਤੋਂ ਵੱਖ ਨਹੀਂ ਸੀ ਕਰਨਾ ਚਾਹੁੰਦਾ। ਇਸ ਕਰਕੇ ਆਖਿਆ, ਮਿੱਤਰਤਾ ਦਾ ਸਿਖਰ ਸੀ ਭਾਈ ਮਰਦਾਨਾ, ਉਹ ਇਕੱਲਾ ਰਬਾਬੀ ਥੋੜ੍ਹੀ ਸੀ। ਭਾਈ ਮਰਦਾਨਾ ਇਸ ਜਲਦੀ ਹੋਈ ਮਨੁੱਖਤਾ ਨੂੰ ਤਾਰਨ ਵਾਲਾ ਇੱਕ ਜਰੀਆ ਬਣਿਆ ਗੁਰੂ ਨਾਨਕ ਦੇ ਨਾਲ। ਕੌਡਾ ਭੀਲ ਜਿਹਨੂੰ ਰਾਖਸ਼ ਕੌਡਾ ਕਹਿੰਦੇ ਆ, ਵਲੀ ਕੰਧਾਰੀ ਜਿਹਨੂੰ ਹੰਕਾਰੀ ਕਹਿੰਦੇ ਆ, ਭਾਈ ਸੱਜਣ ਜਿਹੜਾ ਸੱਜਣ ਠੱਗ ਸੀ, ਨੂਰ ਸ਼ਾਹ ਜਾਦੂਗਰਨੀ ਵਰਗੀਆਂ ਜਿਹੜੀਆਂ ਆਪਣੇ ਜਾਲ ਵਿੱਚ ਫਸਾ ਲੈਂਦੀਆਂ ਸਨ, ਜੇ ਗੁਰੂ ਨਾਨਕ ਨੇ ਇਹਨਾਂ ਨੂੰ ਤਾਰਿਆ ਤਾਂ ਵਿਚੋਲਾ ਭਾਈ ਮਰਦਾਨਾ ਬਣਿਆ। ਓਏ ਇਸ ਕਰਕੇ ਆਖਿਆ ਭਾਈ ਮਰਦਾਨਾ ਇਕੱਲਾ ਰਬਾਬੀ ਥੋੜ੍ਹੀ ਸੀ, ਉਹ ਤਾਂ ਇਸ ਮਨੁੱਖਤਾ ਦਾ ਕਲਿਆਣ ਕਰਨ ਦੇ ਵਿੱਚ ਗੁਰੂ ਨਾਨਕ ਦਾ ਜਰੀਆ ਵੀ ਸੀ। ਆਖੋ ਸਤਨਾਮ। ਭਾਈ ਮਰਦਾਨਾ ਗੁਰੂ ਨਾਨਕ ਦੇ ਨਾਲ ਜੁੜਿਆ ਹੋਇਆ ਦੂਜਾ ਗੁਰੂ ਨਾਨਕ ਸੀ। ਭਾਈ ਮਰਦਾਨਾ ਇਕੱਲਾ ਰਬਾਬੀ ਨਹੀਂ ਸੀ।